ਵਿਆਹ ਤਾਂ ਸਾਰੇ ਕਰਾ ਲੈਂਦੇ ਆ, ਪਰ ਆਪਾਂ ਉਹਨੂੰ ਨੂੰਹ ਬਣਾ ਕੇ ਰੱਖਣਾ ਕਿ ਧੀ ਬਣਾ ਕੇ, ਇਹ ਤਾਂ ਬੰਦੇ ਦੇ ਆਪਦੇ ਹੱਥ 'ਚ ਹੁੰਦਾ।
ਸਤਿ ਸ਼੍ਰੀ ਅਕਾਲ ਜੀ। ਹਾਸੇ ਵਾਲੀਆਂ ਵੀਡੀਓਜ਼ ਬਣਾ ਕੇ ਸਾਰਿਆਂ ਨੂੰ ਹਸਾਉਣ ਵਾਲੀ ਫੈਮਿਲੀ ਡਾਕੂ ਫੈਮਿਲੀ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ। ਅੱਜ ਤੋਂ ਕੁਝ ਕੁ ਦਿਨ ਪਹਿਲਾਂ ਡਾਕੂ ਫੈਮਿਲੀ ਦੇ ਲਵਪ੍ਰੀਤ ਸਿੰਘ ਦਾ ਵਿਆਹ ਹੋ ਕੇ ਹਟਿਆ ਹੈ ਅਤੇ ਇਹ ਵੀਰ ਆਪਣੀ ਵਾਈਫ ਅਤੇ ਮੌਮ ਨਾਲ ਬਹੁਤ ਸਾਰੀਆਂ ਫਨੀ ਵੀਡੀਓਜ਼ ਬਣਾ ਕੇ ਸਾਰਿਆਂ ਨਾਲ ਸਾਂਝੀਆਂ ਕਰਦਾ ਪਿਆ ਹੈ ਅਤੇ ਡਾਕੂ ਫੈਮਿਲੀ ਨੂੰ ਚਾਹਣ ਵਾਲਿਆਂ ਵੱਲੋਂ ਇਹਨਾਂ ਦੀਆਂ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ। ਪਰ ਕਿਤੇ ਨਾ ਕਿਤੇ ਕਈ ਲੋਕਾਂ ਦੁਆਰਾ ਡਾਕੂ ਫੈਮਿਲੀ ਨੂੰ ਗਲਤ ਵੀ ਬੋਲਿਆ ਜਾ ਰਿਹਾ ਹੈ ਕਿ ਤੁਸੀਂ ਪੈਸੇ ਕਮਾਉਣ ਕਰਕੇ ਆਪਣੀ ਨਵੀਂ ਨੂੰਹ ਨਾਲ ਵੀਡੀਓਜ਼ ਬਣਾ ਰਹੇ ਹੋ। ਆਪਾਂ ਸਾਰੇ ਜਾਣਦੇ ਹਾਂ ਕਿ ਕੁਝ ਕੁ ਮਹੀਨੇ ਪਹਿਲਾਂ ਲਵਪ੍ਰੀਤ ਸਿੰਘ ਦੇ ਪਾਪਾ ਇਸ ਜਹਾਨ ਨੂੰ ਅਲਵਿਦਾ ਕਹਿ ਗਏ ਸੀ। ਫਨੀ ਵੀਡੀਓਜ਼ ਬਣਾਉਣ ਵਿੱਚ ਲਵਪ੍ਰੀਤ ਦੇ ਪਾਪਾ ਦਾ ਮੁੱਖ ਰੋਲ ਸੀ। ਉਸ ਤੋਂ ਬਾਅਦ ਲਵਪ੍ਰੀਤ ਦੀ ਸਿਸਟਰ ਨੇ ਡਾਕੂ ਫੈਮਿਲੀ ਦੀਆਂ ਫਨੀ ਵੀਡੀਓਜ਼ ਬਣਾਉਣ ਵਿੱਚ ਹੈਲਪ ਕੀਤੀ ਸੀ। ਹੁਣ ਲਵਪ੍ਰੀਤ ਆਪਣੀ ਵਾਈਫ ਅਤੇ ਮੌਮ ਨਾਲ ਫਨੀ ਵੀਡੀਓਜ਼ ਬਣਾ ਕੇ ਪਾ ਰਿਹਾ ਹੈ। ਡਾਕੂ ਫੈਮਿਲੀ ਨੂੰ ਕਈ ਲੋਕਾਂ ਦੁਆਰਾ ਬਹੁਤ ਜ਼ਿਆਦਾ ਗਲਤ ਬੋਲਿਆ ਜਾ ਰਿਹਾ ਹੈ। ਇਸ ਸਭ ਦੇ ਚੱਲਦੇ ਡਾਕੂ ਫੈਮਿਲੀ ਗਲਤ ਬੋਲਣ ਵਾਲਿਆਂ ਨੂੰ ਰਿਪਲਾਈ ਕਰਦੀ ਹੋਈ ਨਜ਼ਰ ਆਈ ਹੈ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ।
ਵਿਆਹ ਤਾਂ ਸਾਰੇ ਕਰਾ ਲੈਂਦੇ ਆ, ਪਰ ਆਪਾਂ ਉਹਨੂੰ ਨੂੰਹ ਬਣਾ ਕੇ ਰੱਖਣਾ ਕਿ ਧੀ ਬਣਾ ਕੇ, ਇਹ ਤਾਂ ਬੰਦੇ ਦੇ ਆਪਦੇ ਹੱਥ 'ਚ ਹੁੰਦਾ।
ਇਹ ਭੈੜੀ ਦੁਨੀਆ ਆਉਂਦੀ ਐ ਪੁੱਤ ਖਾਣ ਨੂੰ ਕਿ ਚੰਗਾ ਮਾੜਾ ਬੜਾ ਮਿਲੂਗਾ।